B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਤੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Calgary ਦੇ ਵਿੱਚ ਘਰ ਦੀ Basement ਦੇ ਵਿੱਚ ਅੱਗ ਲੱਗਣ ਦੇ ਕਾਰਨ ਦੋ ਪਾਲਤੂ ਜਾਨਵਰਾਂ ਦੀ ਹੋਈ ਮੌਤ। Canada ਦੇ ਵਿੱਚ Truck ਰਾਹੀਂ ਲਿਆਂਦੀ ਜਾ ਰਹੀ ਸੀ Garbage Bags ਦੇ ਵਿੱਚ ਲੱਖਾਂ ਦੀ Coc/aine। Calgary ਦੇ ਵਿੱਚ ਸੜਕਾਂ ਦਾ ਬੁਰਾ ਹਾਲ, ਕਈ ਵਾਹਨਾਂ ਨੂੰ ਪਹੁੰਚਿਆ ਨੁਕਸਾਨ। Vancouver ਦੇ ਵਿੱਚ ਪੰਦਰਾਂ ਸਾਲਾ ਲੜਕੇ ਦਾ ਕਤ/ਲ, ਦੋਸ਼ੀ ਖੁਦ ਪੁਲਿਸ ਦੇ ਕੋਲ ਪਹੁੰਚਿਆ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Calgary ਦੇ ਸਾਊਥ ਈਸਟ ਦੇ ਵਿੱਚ ਇੰਗਲਵੁੱਡ ਇਲਾਕੇ ਦੇ ਵਿੱਚ ਮੰਗਲਵਾਰ ਦੁਪਹਿਰ ਨੂੰ ਇੱਕ ਘਰ ਦੀ Basement ਦੇ ਵਿੱਚ ਅੱਗ ਲੱਗ ਗਈ, ਜਿਸ ਕਾਰਨ ਦੋ ਪਾਲਤੂ ਜਾਨਵਰਾਂ ਦੀ ਮੌਤ ਹੋ ਗਈ ਹੈ ਅਤੇ ਚਾਰ ਜਾਣਿਆਂ ਨੂੰ ਘਰ ਤੋਂ ਬਾਹਰ ਕੱਢਣਾ ਪਿਆ। Calgary ਫਾਇਰ ਡਿਪਾਰਟਮੈਂਟ ਦੇ ਮੁਤਾਬਕ ਦੁਪਹਿਰ ਢਾਈ ਵਜੇ ਨਿਊ ਪਲੇਸ ਸਾਊਥ ਈਸਟ ਦੇ ਵਿੱਚ ਸਥਿਤ ਇੱਕ ਸਿੰਗਲ ਫੈਮਿਲੀ ਘਰ ਦੇ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ। ਫਾਇਰ ਫਾਈਟਰ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਘਰ ਦੀ Basement ਦੇ ਵਿੱਚੋਂ ਧੂੰਆਂ ਨਿਕਲਦਾ ਹੋਇਆ ਦੇਖਿਆ, ਜਿੱਥੇ ਕਿ ਚਾਰ ਲੋਕ ਅੱਗ ਲੱਗਣ ਤੋਂ ਪਹਿਲਾਂ ਹੀ ਘਰੋਂ ਬਾਹਰ ਨਿਕਲ ਆਏ ਸਨ। ਉਹਨਾਂ ਨੂੰ ਕੋਈ ਸੱਟ ਨਹੀਂ ਲੱਗੀ ਹੈ, ਹਾਲਾਂਕਿ ਦੋ ਬਿੱਲੀਆਂ ਅਤੇ ਇੱਕ ਸੱਪ ਲਾਪਤਾ ਹੈ। ਅਧਿਕਾਰੀਆਂ ਨੇ ਦੱਸਿਆ ਹੈ ਕਿ ਇੱਕ ਬਿੱਲੀ ਸੁਰੱਖਿਅਤ ਮਿਲ ਗਈ ਹੈ, ਪਰ ਦੋ ਹੋਰ ਪਾਲਤੂ ਜਾਨਵਰ, ਜਿਨ੍ਹਾਂ ਦੇ ਵਿੱਚ ਇੱਕ ਬਿੱਲੀ ਅਤੇ ਇੱਕ ਸੱਪ, ਅੱਗ ਦੀ ਲਪੇਟ ਦੇ ਵਿੱਚ ਆ ਗਏ ਹਨ ਅਤੇ ਉਹਨਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਘਰ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਫਾਇਰ ਡਿਪਾਰਟਮੈਂਟ ਅੱਗ ਦੇ ਕਾਰਨਾਂ ਦੀ ਜਾਂਚ ਕਰ ਰਿਹਾ ਹੈ ਅਤੇ ਇਹ ਵੀ ਦੇਖਿਆ ਜਾਵੇਗਾ ਕਿ ਕੀ ਘਰ ਦੇ ਵਿੱਚ ਸਮੋਕ ਅਲਾਰਮ ਕੰਮ ਕਰ ਰਹੇ ਸਨ ਜਾਂ ਫਿਰ ਨਹੀਂ। ਟੋਰਾਂਟੋ ਦੇ ਵਿੱਚ Canada Border Services Agency C B S A ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਅਮਰੀਕਾ ਤੋਂ Canada ਆਉਂਦੇ ਸਮੇਂ ਐਮਬੈਸਡਰ ਬ੍ਰਿਜ ਰਾਹੀਂ ਇੱਕ Truck ਦੇ ਟ੍ਰੇਲਰ ਦੇ ਵਿੱਚ Garbage Bags ਦੇ ਵਿੱਚ ਲੱਖਾਂ ਡਾਲਰ ਦੀ Coc/aine ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੇ ਸੰਬੰਧ ਦੇ ਵਿੱਚ ਰਿਚਮੰਡ ਹਿੱਲ ਤੋਂ ਇੱਕ ਪਚਵੰਜਾ ਸਾਲਾ ਵਿਅਕਤੀ ਨੂੰ ਨਸ਼ਿਆਂ ਦੀ ਤਸਕਰੀ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਇਸ ਵਿਅਕਤੀ ਦਾ ਨਾਮ ਕੰਬੀਸ ਕਰਾਂਦਿਸ਼ ਹੈ। ਇਨਵੈਸਟੀਗੇਟਰਸ ਦੇ ਅਨੁਸਾਰ ਤੇਈ ਮਈ ਦੋ ਹਜ਼ਾਰ ਪੱਚੀ ਨੂੰ Truck ਨੂੰ ਰੋਕ ਕੇ ਜਾਂਚ ਕੀਤੀ ਗਈ, ਜਿਸ ਦੌਰਾਨ ਟ੍ਰੇਲਰ ਦੇ ਵਿੱਚੋਂ ਦੋ ਸੂਟਕੇਸ ਅਤੇ ਪੰਜ ਕੂੜੇ ਵਾਲੇ ਬੈਗ ਮਿਲੇ, ਜਿਨ੍ਹਾਂ ਦੇ ਵਿੱਚ ਇੱਕ ਸੌ ਇਕਾਹਠ Coc/aine ਦੀਆਂ ਇੱਟਾਂ ਸਨ ਅਤੇ ਕੁੱਲ ਇੱਕ ਸੌ ਸਤਾਸੀ ਪੁਆਇੰਟ ਪੰਜ ਕਿਲੋਗ੍ਰਾਮ Coc/aine ਜ਼ਬਤ ਕੀਤੀ ਗਈ ਹੈ, ਜਿਸ ਦੀ ਕੀਮਤ ਲਗਭਗ ਤੇਈ ਪੁਆਇੰਟ ਚਾਰ ਮਿਲੀਅਨ ਡਾਲਰ ਬਣਦੀ ਹੈ। ਡਰਾਈਵਰ ਨੂੰ ਗ੍ਰਿਫਤਾਰ ਕਰਕੇ ਆਰਸੀਐਮਪੀ ਦੀ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਉਸ ਤੇ Controlled Drugs and Substances Act ਅਧੀਨ ਕਈ ਚਾਰਜਿਸ ਵੀ ਲਗਾਏ ਗਏ ਹਨ।
Canada ਦੇ ਕਈ ਹਿੱਸਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟਿਕਸ ਯਾਨੀ ਕਿ ਖੂਨ ਚੂਸਣ ਵਾਲੇ ਕੀੜੇ ਗਰਮੀ ਦੇ ਮੌਸਮ ਦੌਰਾਨ ਹੋਰ ਵੀ ਤੇਜ਼ੀ ਦੇ ਨਾਲ ਵਧ ਰਹੇ ਹਨ, ਜਿਸ ਲਈ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣਾ ਅਤੇ ਆਪਣੇ ਪਾਲਤੂ ਜਾਨਵਰਾਂ ਦਾ ਧਿਆਨ ਰੱਖਣ। B C ਦੇ ਵਿੱਚ ਕੁੱਲ ਤੀਹ ਤੋਂ ਵੱਧ ਕਿਸਮਾਂ ਦੇ ਟਿਕਸ ਪਾਏ ਜਾਂਦੇ ਹਨ, ਪਰ ਦੋ ਪ੍ਰਮੁੱਖ ਕਿਸਮਾਂ, ਜਿਨ੍ਹਾਂ ਦੇ ਵਿੱਚ ਵੈਸਟਰਨ ਬਲੈਕ ਲੈਸ਼ਡ ਟਿਕ ਅਤੇ ਰੌਕੀ ਮਾਊਂਟੇਨ ਵੁੱਡ ਟਿਕ ਸਭ ਤੋਂ ਵੱਧ ਚਿੰਤਾ ਦਾ ਵਿਸ਼ਾ ਹਨ। ਇਹ ਟਿਕਸ ਘਾਹ ਵਾਲੇ ਖੁੱਲ੍ਹੇ ਇਲਾਕਿਆਂ ਦੇ ਵਿੱਚ ਪਾਏ ਜਾਂਦੇ ਹਨ ਅਤੇ ਇਹਨਾਂ ਤੋਂ ਬਚਾਅ ਦੇ ਲਈ ਘਾਹ ਨੇੜੇ ਲੰਬੇ ਕੱਪੜੇ ਪਾਉਣ ਦੇ ਲਈ ਕਿਹਾ ਗਿਆ ਹੈ। ਜੇਕਰ ਕਿਸੇ ਵਿਅਕਤੀ ਜਾਂ ਫਿਰ ਪਾਲਤੂ ਜਾਨਵਰ ਨੂੰ ਇਹ ਟਿਕਸ ਚਿੰਬੜ ਜਾਣ ਤਾਂ ਉਹਨਾਂ ਨੂੰ ਤੁਰੰਤ ਸਾਵਧਾਨੀ ਦੇ ਨਾਲ ਕੱਢਣਾ ਚਾਹੀਦਾ ਹੈ। ਮਾਹਿਰਾਂ ਅਨੁਸਾਰ ਈ ਟਿਕ ਨਾਮ ਦੀ ਇੱਕ ਐਪ ਵੀ ਹੈ, ਜਿਸ ਰਾਹੀਂ ਟਿਕਸ ਦੀ ਪਛਾਣ ਕੀਤੀ ਜਾ ਸਕਦੀ ਹੈ। ਟਿਕਸ ਦੇ ਕੱਟਣ ਦੇ ਨਾਲ ਸਰੀਰ ਤੇ ਲਾਲੀ, ਬੁਖਾਰ, ਥਕਾਵਟ, ਸਿਰ ਦਰਦ ਵਰਗੇ ਲੱਛਣ ਵੀ ਹੋ ਸਕਦੇ ਹਨ। ਜੇਕਰ ਟਿਕਸ ਦੇ ਕੱਟਣ ਤੋਂ ਬਾਅਦ ਤਬੀਅਤ ਖਰਾਬ ਹੋਵੇ ਤਾਂ ਤੁਰੰਤ ਡਾਕਟਰ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ। ਮੌਸਮ ਦੇ ਵਿੱਚ ਆ ਰਹੇ ਬਦਲਾਅ ਦੇ ਕਾਰਨ, ਖਾਸ ਕਰਕੇ ਗਰਮੀਆਂ ਦੇ ਵਧਣ ਦੇ ਕਾਰਨ ਹੁਣ ਇਹ ਟਿਕਸ ਜ਼ਿਆਦਾ ਸਮਾਂ ਰਹਿੰਦੇ ਹਨ ਅਤੇ ਇਹਨਾਂ ਦਾ ਸੀਜ਼ਨ ਸਪਰਿੰਗ ਤੋਂ ਸ਼ੁਰੂ ਹੋ ਕੇ ਅਕਤੂਬਰ ਤੱਕ ਜਾਰੀ ਰਹਿੰਦਾ ਹੈ। ਇਹਨਾਂ ਟਿਕਸ ਦੇ ਕੱਟਣ ਦੇ ਨਾਲ ਲਾਈਮ ਡਿਸੀਜ਼ ਹੋਣ ਦਾ ਖਤਰਾ ਵੀ ਬਣ ਜਾਂਦਾ ਹੈ। ਮੰਗਲਵਾਰ ਸਵੇਰੇ Calgary ਦੇ ਸਾਊਥ ਵੈਸਟ ਇਲਾਕੇ ਦੇ ਵਿੱਚ ਗਲੈਨਮੋਰ ਟ੍ਰੇਲ ਤੇ ਇੱਕ ਵੱਡੇ ਪੋਟ ਹੋਲ ਕਾਰਨ ਕਈ ਵਾਹਨਾਂ ਦੇ ਟਾਇਰ ਪੰਕਚਰ ਹੋ ਗਏ। ਗਲੈਨਮੋਰ ਟ੍ਰੇਲ ਦੀ ਈਸਟ ਬਾਉਂਡ ਲੇਨ ਦੇ ਵਿੱਚ ਕ੍ਰੋਚਾਈਲਡ ਟ੍ਰੇਲ ਹੇਠਾਂ ਇਸ ਵੱਡੇ ਪੋਟ ਹੋਲ ਨੇ ਲਗਭਗ ਦਸ ਵਾਹਨਾਂ ਨੂੰ ਨੁਕਸਾਨ ਪਹੁੰਚਾਇਆ ਹੈ। ਰੋਡ ਤੇ ਕਈ ਵਾਹਨ ਇਕੱਠੇ ਖੜੇ ਦੇਖੇ ਗਏ, ਜਿੱਥੇ ਕਈਆਂ ਦੇ ਟਾਇਰ ਪੰਕਚਰ ਹੋਏ ਸਨ। Calgary ਪੁਲਿਸ ਸਰਵਿਸ ਦੇ ਅਨੁਸਾਰ ਸਵੇਰੇ ਛੇ ਵਜੇ ਤੋਂ ਹੀ ਪੋਟ ਹੋਲ ਸੰਬੰਧੀ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਸਨ। ਉਹਨਾਂ ਦੱਸਿਆ ਕਿ ਸਿਟੀ ਦੇ ਕਰਮਚਾਰੀ ਮੌਕੇ ਤੇ ਪਹੁੰਚੇ ਅਤੇ ਮੁਰੰਮਤ ਦੇ ਕੰਮ ਦੇ ਵਿੱਚ ਜੁਟ ਗਏ। ਦੁਪਹਿਰ ਤੱਕ ਮੁਰੰਮਤ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਕੁਝ ਲੋਕ ਇਸ ਚੀਜ਼ ਤੋਂ ਵੀ ਨਾਰਾਜ਼ ਹਨ ਕਿ ਇਹ ਨੁਕਸਾਨ ਸਿਟੀ ਦੀ ਲਾਪਰਵਾਹੀ ਦੇ ਕਾਰਨ ਹੋਇਆ ਹੈ। ਦੁਪਹਿਰ ਢਾਈ ਵਜੇ ਤੱਕ ਮੁਰੰਮਤ ਤੋਂ ਬਾਅਦ ਸੜਕ ਦੀ ਲੇਨ ਮੁੜ ਖੋਲ੍ਹ ਦਿੱਤੀ ਗਈ। ਭਾਰੀ ਮੀਂਹ ਅਤੇ ਸੜਕਾਂ ਤੇ ਬਣੇ ਹਾਲਾਤਾਂ ਤੋਂ ਪਰੇਸ਼ਾਨ ਲੋਕਾਂ ਨੇ ਸਿਟੀ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਹੈ ਤੇ ਮੰਗ ਕੀਤੀ ਹੈ ਕਿ ਬਿਹਤਰ ਇਨਫਰਾਸਟ੍ਰਕਚਰ ਮੁਹੱਈਆ ਕਰਵਾਇਆ ਜਾਵੇ। Vancouver ਦੇ ਵਿੱਚ ਰੌਬਸਨ ਸਕੁਏਅਰ ਨੇੜੇ ਹੋਈ ਇੱਕ ਘਟਨਾ ਦੇ ਵਿੱਚ ਇੱਕ ਪੰਦਰਾਂ ਸਾਲਾ ਲੜਕੇ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਗਈ। Vancouver ਪੁਲਿਸ ਦੇ ਅਨੁਸਾਰ ਪੀੜਤ ਨੌਜਵਾਨ ਸਰੀ ਦਾ ਨਿਵਾਸੀ ਸੀ ਤੇ ਉਸ ਤੇ ਕਰੀਬ ਅੱਧੀ ਰਾਤ ਨੂੰ Vancouver ਲਾਅ ਕੋਰਟਸ ਦੇ ਇਲਾਕੇ ਦੇ ਵਿੱਚ ਹਮਲਾ ਕੀਤਾ ਗਿਆ। ਇੱਕ ਰਾਹਗੀਰ ਨੇ ਉਸ ਨੂੰ ਗੰਭੀਰ ਹਾਲਤ ਦੇ ਵਿੱਚ ਦੇਖ ਕੇ ਨੌਂ ਇੱਕ ਇੱਕ ਤੇ ਕਾਲ ਕੀਤੀ। ਮੰਗਲਵਾਰ ਨੂੰ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਸਤਾਰਾਂ ਸਾਲਾ ਨੌਜਵਾਨ ਜੋ ਸਰੀ ਤੋਂ ਹੀ ਹੈ, ਉਸਨੇ ਸੋਮਵਾਰ ਰਾਤ ਖੁਦ ਨੂੰ ਪੁਲਿਸ ਅਧਿਕਾਰੀਆਂ ਦੇ ਕੋਲ ਹਾਜ਼ਰ ਹੋ ਕੇ ਗ੍ਰਿਫਤਾਰ ਕਰਵਾਇਆ। ਫਿਲਹਾਲ ਉਸ ਦੇ ਉੱਪਰ ਕੋਈ ਇਲਜ਼ਾਮ ਤੈਅ ਨਹੀਂ ਹੋਇਆ ਹੈ, ਪਰ ਜਾਂਚ ਅਜੇ ਵੀ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਪੀੜਤ ਅਤੇ ਹਮਲਾਵਰ ਵਿਚਕਾਰ ਹਮਲੇ ਤੋਂ ਪਹਿਲਾਂ ਕੋਈ ਤਕਰਾਰ ਹੋਈ ਸੀ। ਘਟਨਾ ਵਾਲੇ ਇਲਾਕੇ ਦੇ ਵਿੱਚ ਐਤਵਾਰ ਸਵੇਰੇ ਤੱਕ ਵੱਡੀ ਗਿਣਤੀ ਦੇ ਵਿੱਚ ਪੁਲਿਸ ਤੇ ਕਰਮਚਾਰੀ ਮੌਜੂਦ ਸਨ।
ਦੱਸ ਦਈਏ ਕਿ ਸੈਲੀਬ੍ਰੇਸ਼ਨ ਆਫ ਲਾਈਟ ਦੇ ਤਿਉਹਾਰ ਮਗਰੋਂ ਲੋਕ ਡਾਊਨਟਾਊਨ ਤੋਂ ਨਿਕਲ ਰਹੇ ਸਨ, ਜਿਸ ਕਰਕੇ ਹੋ ਸਕਦਾ ਹੈ ਕਿ ਕਈਆਂ ਨੇ ਇਹ ਘਟਨਾ ਦੇਖੀ ਹੋਵੇ। ਇਸ ਲਈ ਜਿਨ੍ਹਾਂ ਲੋਕਾਂ ਦੇ ਕੋਲ ਇਸ ਘਟਨਾ ਦੇ ਬਾਰੇ ਕੋਈ ਵੀ ਜਾਣਕਾਰੀ ਹੈ ਤਾਂ Vancouver Police homicide tip line ਤੇ ਛੇ ਜ਼ੀਰੋ ਚਾਰ ਸੱਤ ਇੱਕ ਸੱਤ ਪੱਚੀ ਸੌ ਤੇ ਸੰਪਰਕ ਕਰਕੇ ਜਾਣਕਾਰੀ ਦੇ ਸਕਦੇ ਹਨ। ਅਲਬਰਟਾ, ਸਸਕੈਚੁਅਨ ਅਤੇ ਓਨਟਾਰੀਓ ਦੇ ਪ੍ਰੀਮੀਅਰਸ ਨੇ ਇੱਕ ਨਵਾਂ ਸਮਝੌਤਾ ਕੀਤਾ ਹੈ, ਜਿਸ ਦੇ ਵਿੱਚ ਓਨਟਾਰੀਓ ਦੀ ਸਟੀਲ ਦੀ ਵਰਤੋਂ ਕਰਦੇ ਹੋਏ ਨਵੇਂ ਪਾਈਪਲਾਈਨਸ ਬਣਾਉਣ ਦੀ ਯੋਜਨਾ ਵੀ ਸ਼ਾਮਿਲ ਹੈ। ਇਸ ਸਮਝੌਤੇ ਦਾ ਮੁੱਖ ਉਦੇਸ਼ ਵੈਸਟਰਨ Canada ਤੋਂ ਤੇਲ ਨੂੰ ਸਦਰਨ ਓਨਟਾਰੀਓ ਦੇ ਵਿੱਚ ਮੌਜੂਦ ਰਿਫਾਈਨਰੀਜ਼ ਅਤੇ ਜੇਮਸ ਬੇ ਦੇ ਵਿੱਚ ਬਣ ਰਹੇ ਡੀਪ ਸੀ ਪੋਰਟ ਤੱਕ ਸੁਰੱਖਿਅਤ ਤਰੀਕੇ ਦੇ ਨਾਲ ਭੇਜਣਾ ਹੈ। ਇਸ ਦੇ ਨਾਲ ਨਵੀਆਂ ਰੇਲ ਲਾਈਨਸ ਵੀ ਬਣਾਈਆਂ ਜਾਣਗੀਆਂ, ਜੋ ਕਿ ਰਿੰਗ ਆਫ ਫਾਇਰ ਖੇਤਰ ਦੇ ਵਿੱਚ ਮੌਜੂਦ ਜ਼ਰੂਰੀ ਮਿਨਰਲਸ ਨੂੰ ਵੈਸਟਰਨ Canada ਤੱਕ ਲਿਜਾਣ ਦੇ ਵਿੱਚ ਮਦਦ ਕਰਨਗੀਆਂ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਇਸ ਸਮਝੌਤੇ ਨੂੰ ਇੱਕ ਵੱਡਾ ਕਦਮ ਦੱਸਿਆ ਹੈ, ਕਿਉਂਕਿ ਇਸ ਨਾਲ ਖੇਤਰ ਦੇ ਵਿੱਚ ਆਰਥਿਕਤਾ ਅਤੇ ਰੁਜ਼ਗਾਰ ਦੇ ਮੌਕੇ ਬਣਨਗੇ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ Canada ਨੂੰ ਇੱਕ ਐਨਰਜੀ ਕੋਰੀਡੋਰ ਬਣਾਉਣ ਦੇ ਲਈ ਨਵੇਂ ਪਾਈਪਲਾਈਨਸ ਦੀ ਜ਼ਰੂਰਤ ਹੈ। ਉਹਨਾਂ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਇਸ ਮਾਮਲੇ ਤੇ ਗੱਲ ਕੀਤੀ ਅਤੇ ਉਹਨਾਂ ਨੂੰ ਇਸ ਨੂੰ ਰੋਕਣ ਵਾਲੇ ਕਾਨੂੰਨਾਂ ਨੂੰ ਹਟਾਉਣ ਦੀ ਮੰਗ ਕੀਤੀ ਹੈ, ਜੋ ਦੇਸ਼ ਦੇ ਵਿੱਚ ਵਪਾਰ ਨੂੰ ਨੁਕਸਾਨ ਪਹੁੰਚਾ ਰਹੇ ਹਨ। ਸਮਿਥ ਨੇ ਕਿਹਾ ਹੈ ਕਿ ਉਹ ਪਾਈਪਲਾਈਨਸ ਨੂੰ ਉੱਤਰ, ਪੂਰਬ ਅਤੇ ਪੱਛਮ ਤਿੰਨੋਂ ਦਿਸ਼ਾਵਾਂ ਦੇ ਵਿੱਚ ਬਣਾਉਣ ਦੇ ਪੱਖ ਦੇ ਵਿੱਚ ਹੈ। ਦੂਸਰੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੂੰ ਇਸ ਐਗਰੀਮੈਂਟ ਤੇ ਦਸਤਖਤ ਕਰਨ ਦੇ ਲਈ ਸੱਦਾ ਨਹੀਂ ਦਿੱਤਾ ਗਿਆ ਅਤੇ ਉਹਨਾਂ ਨੇ ਕਿਹਾ ਹੈ ਕਿ ਉਹ ਇਸ ਦੇ ਵੇਰਵਿਆਂ ਤੋਂ ਅਣਜਾਣ ਹਨ। ਮੰਗਲਵਾਰ ਨੂੰ ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਉਹਨਾਂ ਦੀ ਸਰਕਾਰ ਅਲਬਰਟਾ ਤੋਂ B C ਦੇ ਉੱਤਰੀ ਤੱਟ ਤੱਕ ਆਇਲ ਪਾਈਪਲਾਈਨ ਬਣਾਉਣ ਦਾ ਸਮਰਥਨ ਕਰੇਗੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿਊਬੈਕ ਦੇ ਵਿੱਚ ਇਹਨਾਂ ਪਾਈਪਲਾਈਨ ਪ੍ਰੋਜੈਕਟਸ ਦਾ ਵਿਰੋਧ ਹੋਵੇਗਾ, ਕਿਉਂਕਿ ਉੱਥੇ ਲੋਕਾਂ ਦੇ ਵਿੱਚ ਇਹਨਾਂ ਪ੍ਰੋਜੈਕਟਸ ਨੂੰ ਲੈ ਕੇ ਸ਼ੱਕ ਹੈ ਅਤੇ ਨਕਾਰਾਤਮਕ ਰਵੱਈਆ ਵੀ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ ਅਤੇ ਦੇਖਦੇ ਰਹੋ B T V Broadcasting. Always be positive and be yourself.